ਅੱਜ ਦੇ ਵਿਸ਼ਾਲ ਨਗਰ ਕੀਰਤਨ ਦੀ ਖਬਰ ਵਿੱਚ ਅਸੀਂ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਜਨਕਪੁਰੀ ਲੁਧਿਆਣਾ ਤੋਂ ਹੋ ਰਹੇ ਪ੍ਰਕਾਸ਼ ਪੁਰਬ ਸਮਾਰੋਹ ਬਾਰੇ ਗੱਲ ਕਰਾਂਗੇ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਮਾਰੋਹ ਦੇ ਤਹਿਤ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਹੋਇਆ। ਇਹ ਕੀਰਤਨ ਜੋ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਸ਼ੁਰੂ ਹੋ ਕੇ ਗਲੀ ਨੰਬਰ ਸੋਲਾਂ ਗਣੇਸ਼ ਮਾਰਕੀਟ ਅਤੇ ਗਲੀ ਨੰਬਰ ਪੰਜ ਤੋਂ ਹੁੰਦਿਆਂ ਹੋਇਆ ਜਨਕਪੁਰੀ ਮਾਰਕੀਟ ਵਿੱਚ ਸਮਾਪਤ ਹੋਇਆ ਅਤੇ ਅਤੇ ਇਸ ਵਿੱਚ ਸਿੱਖ ਜਨਤਾ ਦੀ ਭਾਰੀ ਭਾਗੀਦਾਰੀ ਸੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਇਹ ਨਗਰ ਕੀਰਤਨ ਕਾਫੀ ਰੰਗੀਨ ਅਤੇ ਭਰਪੂਰ ਰੂਪ ਵਿੱਚ ਮਨਾਇਆ ਗਿਆ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਭੁਪਿੰਦਰ ਸਿੰਘ ਜੀ ਨੇ ਸੰਗਤ ਦਾ ਧੰਨਵਾਦ ਕੀਤਾ ਅਤੇ ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਵਿੱਚ ਵਧਾਈਆਂ ਦਿੱਤੀਆਂ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅਸੀਂ ਕਹਿੰਦੇ ਆ ਵੀ ਕਿਉਂਕਿ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਸਥਾਨ ਤੋਂ ਲੈ ਕੇ ਅੱਜ ਦਾ ਨਗਰ ਕੀਰਤਨ ਬਹੁਤ ਵੱਡਾ ਭਾਰੀ ਮਾਤਰਾ 'ਚ ਨਿਕਲ ਰਿਹਾ ਤੇ ਗਲੀ ਨੰਬਰ ਸੋਲਾਂ ਤੋਂ ਲੈ ਕੇ ਜਨਕਪੁਰੀ ਦੀ ਬੈਕ ਸਾਈਡ ਤੋਂ ਹੁੰਦਾ ਹੋਇਆ ਸਾਰਾ ਨਗਰ ਕੀਰਤਨ ਇਹ ਸਾਰਾ ਬਹੁਤ ਵੱਡੇ ਪੱਧਰ ਤੇ ਬਹੁਤ ਸੰਗਤਾਂ ਦਾ ਇਕੱਠ ਹੈ ਤੇ ਤੇ ਸੰਗਤਾਂ ਬਹੁਤ ਇਕੱਠ ਹੈ। ਉਸ ਤੋਂ ਬਾਅਦ ਇਹ ਸਾਰੀ ਬੈਕ ਸਾਈਡ ਤੋਂ ਲੈ ਕੇ ਸਾਰੀ ਮਾਰਕੀਟ ਤੋਂ ਹੁੰਦਾ ਹੋਇਆ ਨਗਰ ਕੀਰਤਨ ਇਹ ਪਹੁੰਚੇਗਾ ਪੰਜ ਨੰਬਰ ਗਲੀ ਚ। ਪੰਜ ਨੰਬਰ ਗਲੀ ਤੋਂ ਬਾਅਦ ਇਹ ਸਾਰੀ ਮੇਨ ਮਾਰਕੀਟ ਜਨਕਪੁਰੀ ਤੋਂ ਹੁੰਦਾ ਹੋਇਆ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਗੁਰਦੁਆਰਾ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਸਥਾਨ ਤੇ ਜਾ ਕੇ ਸਮਾਪਤੀ ਹੋਏਗੀ। ਤੇ ਪਰਸੋਂ ਨਗਰ ਪਰਸੋਂ ਕੀ- ਕੀਰਤਨ ਦਰਬਾਰ ਵੀ ਹੈ ਬਹੁਤ ਵੱਡੇ ਪੱਧਰ ਤੇ, ਤੇ ਅੱਛੇ ਉੱਚ ਕੋਟੀ ਰਾਗੀ ਵੀ ਆਪਣੇ ਕੋਲ ਆ ਰਹੇ ਨੇ। ਆਪ ਸੰਗਤ ਨੂੰ ਅਪੀਲ ਹੈ ਕਿ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਸੰਬੰਧ ਵਿੱਚ ਨਗਰ ਕੀਰਤਨ ਆਪ ਹਾਜ਼ਰੀਆਂ ਭਰਿਓ ਤੇ ਉਸ ਤੋਂ ਬਾਅਦ ਕੀਰਤਨ ਦਰਬਾਰ ਵਿੱਚ ਵੀ ਹਾਜ਼ਰੀ ਭਰਿਓ। ਆਪ ਜੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਬੇਨਤੀ ਹੈ ਕਿ ਜੋ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਮਿਸ਼ਨ ਸੀ ਸੇਵਾ ਤੇ ਸਿਮ- ਸਿਮਰਨ ਦਾ, ਉਹ ਆਪ ਜੀ ਨੇ ਸਾਰਿਆਂ ਨੂੰ ਫਾਲੋ ਕਰਨਾ ਹੈ। ਆਪਾਂ ਨੂੰ ਬੇਨਤੀ ਹੈ ਕਿ ਜਿੱਥੇ ਇੱਥੇ ਗੁਰੂ ਨਾਨਕ ਨਾਮ ਲੈ ਲੇਵਾ ਸਿੱਖ ਬੈਠਾ ਹੈ ਕਿ ਪਰਸੋਂ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਮਨਾਇਆ ਜਾਵੇ, ਬਹੁਤ ਵੱਡੇ ਵੱਡੇ ਪੱਧਰ ਤੇ ਮਨਾਇਆ ਜਾਣਾ ਇਹ ਇਹ ਮਨਾਇਆ ਜਾਵੇ। ਸਾਰੇ ਜਿੱਥੇ ਵੀ ਬੈਠੇ ਮਨਾਓ। ਔਰ ਮੈਂ ਬਾਕੀ ਬੰਦਿਆਂ ਨੂੰ ਵੀ ਬੋ- ਬੇਨਤੀ ਕਰਦਾ ਹਾਂ, ਆਪਣੇ ਆਪਣੇ ਇਸ਼ਟ ਵਿੱਚ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਜਿਸ ਮਾਲਕ ਨੂੰ, ਜਿਸ ਪਰਮੇਸ਼ਰ ਨੂੰ ਮੰਨਦੇ ਹੋ, ਉੱਥੇ ਆਪ ਜੀ ਨੇ ਸਾਰਿਆਂ ਨੇ ਆਪੋ ਆਪਣੇ ਇਸ਼ਟ ਵਿੱਚ ਰਹਿਣਾ ਹੈ। ਤੇ ਫਿਰ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਪ੍ਰਕਾਸ਼ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।